ਬੇਸਹਾਰਾ ਜੀਵ ਜੰਤੂ ਵੈਲਫੇਅਰ ਸੁਸਾਇਟੀ, ਜੈ ਸ਼੍ਰੀ ਮਹਾਕਾਲੀ ਮੰਦਰ ਕਮੇਟੀ ਅਤੇ ਸਕੀਰਤਨ ਮੰਡਲ ਲਹਿਰੇਗਾਗੇ ਦੇ ਲੋਕਾਂ ਦੇ ਸਹਿਯੋਗ ਨਾਲ ਅੱਜ 23ਵਾਂ ਇਹ ਜੋ ਮੈਡੀਕਲ ਕੈਂਪ ਲਗਾਇਆ ਗਿਆ ਹੈ। ਲਗਾਤਾਰ ਕੈਂਪ ਚੱਲ ਰਿਹਾ ਹਫ਼ਤਾਵਾਰ ਤੇ ਬਹੁਤ ਇਹ ਵੱਡਾ ਕੰਮ ਹੈ। ਮੈਂ ਇਹਨਾਂ ਦੇ ਕੰਮ ਦੀ ਸ਼ਲਾਘਾ ਕਰਦਾ ਕਿ ਜੇ ਇਹ ਲਗਾਤਾਰ ਕੈਂਪ ਲਗਾ ਰਹੇ ਨੇ। ਅੱਜ HDFC bank ਦੇ ਸਹਿਯੋਗ ਨਾਲ ਅੱਜ ਖੂਨਦਾਨ ਕੈਂਪ ਵੀ ਲਗਾਇਆ ਜਾ ਰਿਹਾ ਹੈ। ਮੇਰੀ ਮੈਂਬਰਾਂ ਨਾਲ ਗੱਲ ਹੋ ਰਹੀ ਸੀ, ਪ੍ਰਧਾਨ ਜੀ ਨਾਲ, ਕਿ ਵੀ ਇਹ ਖੂਨਦਾਨ ਕੈਂਪ ਚਲੋ ਪਹਿਲਾਂ ਮੈਡੀਕਲ ਕੈਂਪ ਲੱਗਦਾ ਤਾਂ ਸਮੇਂ ਦੀ ਨਜ਼ਾਕਤ ਹੈ, ਕਿਉਂਕਿ ਜੋ ਉੱਪਰੋਂ ਹੁਣ ਹੌਸਪੀਟਲ 'ਚੋਂ ਵੀ ਫੋਨ ਆਇਆ ਕਿ ਵੀ ਖੂਨ ਦੀ ਲੋੜ ਹੈ। ਸੋ ਇਹਨਾਂ ਨੇ ਉੱਦਮ ਕਰਕੇ ਅੱਜ ਖੂਨਦਾਨ ਜਿਹੜਾ ਕੈਂਪ ਲਗਾਇਆ ਹੈ। ਮੈਂ ਲੋਕਾਂ ਨੂੰ ਵੀ ਵੱਧ ਤੋਂ ਵੱਧ ਅਪੀਲ ਕਰਦਾ ਕਿ ਵੱਧ ਤੋਂ ਵੱਧ ਖੂਨਦਾਨ ਕਰੋ, ਕਿ ਖੂਨਦਾਨ ਇੱਕ ਬਹੁਤ ਉੱਤਮ ਦਾਨ ਹੈ।
ਹਾਂਜੀ ਹਾਂਜੀ,
ਮਰਦੇ ਹੋਏ ਬੰਦੇ ਦੀ ਆਪਾਂ ਜਾਨ ਬਚਾਉਣ 'ਚ ਸਹਾਈ ਹੋਈਏ, ਇਹ ਬਹੁਤ ਵੱਡਾ ਦਾਨ ਹੈ।
ਡਾਕਟਰ ਸੌਰਵ ਜੀ ਬਹੁਤ ਸੋਹਣੀ ਸੇਵਾ ਕਰ ਰਹੇ ਨੇ, ਵੈਟਰਨਰੀ ਡਾਕਟਰ ਨੇ, ਪਰ ਬੜੀ ਅੱਛੀ ਸੇਵਾ ਕਰ ਰਹੇ ਨੇ।
ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਦੁਬਾਰਾ ਤੋਂ ਕਿ ਵੱਧ ਤੋਂ ਵੱਧ ਖੂਨਦਾਨ ਕਰਨ।
ਮੈਂ ਦੇਖ ਰਿਹਾ ਲਗਾਤਾਰ ਸਵੇਰ ਤੋਂ ਪੂਰੀ ਭੱਜ ਨੱਠ ਕਰ ਰਹੇ ਨੇ, ਬਹੁਤ ਪੂਰਾ ਸਹਿਯੋਗ ਯੋਗਦਾਨ ਦਿੰਦੇ ਨੇ। ਕੋਈ ਚੀਜ਼ ਦੀ ਜ਼ਰੂਰਤ ਹੁੰਦੀ ਹੈ ਇੱਥੋਂ, ਮਤਲਬ ਮੁਹੱਲੇ 'ਚ ਕੋਈ ਕੰਮ ਕਾਰ ਹੈ ਤਾਂ ਇਹ ਹਮੇਸ਼ਾ ਕਦੇ ਵੀ ਇਹਨਾਂ ਨੇ ਮਤਲਬ ਮੱਥੇ ਵੱਟ ਨਹੀਂ ਪਾਇਆ।
ਰਕੇਸ਼ ਕੁਮਾਰ ਬਾਂਸਲ। ਇਹ ਅੱਜ ਦਾ ਜੋ ਪ੍ਰੋਗਰਾਮ ਹੈ, ਅੱਜ ਇੱਕ ਮਹਾਨ ਖੂਨਦਾਨ ਕੈਂਪ ਜੋ ਸਾਡੀ ਬੇਸਹਾਰਾ ਜੀਵ ਜੰਤੂ ਵੈਲਫੇਅਰ ਸੁਸਾਇਟੀ ਅਤੇ ਮਹਾਕਾਲੀ ਮੰਦਿਰ ਕਮੇਟੀ ਦੁਆਰਾ ਲਗਾਇਆ ਗਿਆ ਹੈ, ਜਿਸ ਵਿੱਚ ਹਰ ਵਾਰ ਦੀ ਤਰ੍ਹਾਂ ਚੈਰੀਟੇਬਲ ਕੈਂਪ ਤਾਂ ਅਸੀਂ ਲਗਾ ਹੀ ਰਹੇ ਹਾਂ, ਜੋ ਕਿ ਅੱਜ 23ਵਾਂ ਚੈਰੀਟੇਬਲ ਕੈਂਪ ਹੈ, ਜਿਸ ਵਿੱਚ ਅਸੀਂ ਦਵਾਈਆਂ ਦੀ ਸਹੂਲਤ ਵੀ ਮਰੀਜ਼ਾਂ ਨੂੰ ਉਪਲਬਧ ਕਰਵਾਈ ਹੋਈ ਹੈ।
ਬਹੁਤ ਚੰਗੇ ਪੰਡਿਤ ਨੇ ਸਾਡੇ ਪੰਡਿਤ ਘਨਸ਼ਿਆਮ ਜੀ। ਜੀ ਆਇਆਂ ਨੂੰ, ਆਜੋ ਰੇ ਆਜੋ, ਸਾਰਾ ਕੁਛ ਪੀ ਕੇ ਜਾਓ ਅੱਜ। ਇਹਨਾਂ ਦੇ ਬੇਟਾ ਡਾਕਟਰ ਹੈ, ਮੈਨੂੰ ਪਤਾ ਜੀ, ਉਹ ਐਡਮਿਸ਼ਨਾਂ ਦੇ ਸਰਟੀਫਿਕੇਟ ਮੈਂ ਹੀ ਕਰਾਏ ਹੋਏ ਨੇ ਸਾਰੇ।
ਇਸ ਵਿੱਚ ਅਸੀਂ ਪਹਿਲੀ ਵਾਰੀ ਇੱਕ ਉਪਰਾਲਾ ਕੀਤਾ ਹੈ ਕਿ ਖੂਨਦਾਨ ਕੈਂਪ, ਜੋ ਸਿਵਲ ਹਸਪਤਾਲ SANGRUR ਵਿਖੇ ਖੂਨ ਦੀ ਘਾਟ ਨੂੰ ਦੇਖਦੇ ਹੋਏ ਸਾਨੂੰ ਸੁਨੇਹਾ ਲੱਗਿਆ ਸੀ ਕਿ ਤੁਹਾਡੀ ਸੁਸਾਇਟੀ ਹਮੇਸ਼ਾ ਹੀ ਪਿਛਲੇ 13 ਸਾਲਾਂ ਤੋਂ ਅਸੀਂ ਲਗਾਤਾਰ ਬੇਸਹਾਰਾ ਜੀਵ ਜੰਤੂਆਂ ਦਾ ਇਲਾਜ ਕਰਦੇ ਆ ਰਹੇ ਹਾਂ। ਰਜਿਸਟਰਡ ਸੰਸਥਾ ਸਾਡੀ ਪਿਛਲੇ 13 ਸਾਲਾਂ ਤੋਂ, ਉਸ ਵਿੱਚ ਅਸੀਂ ਪਿਛਲੇ 6 ਮਹੀਨਿਆਂ ਤੋਂ ਮਤਲਬ ਚੈਰੀਟੇਬਲ ਕੈਂਪ ਵੀ ਲਗਾਉਣਾ ਸ਼ੁਰੂ ਕਰਿਆ ਹੈ। ਇਸ ਵਿੱਚ ਅਸੀਂ ਇਸ ਵਾਰ ਖੂਨਦਾਨ ਕੈਂਪ ਲਗਾਇਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸ਼ਹਿਰ ਨਿਵਾਸੀਆਂ ਨੇ ਸਾਡਾ ਸਹਿਯੋਗ ਦਿੱਤਾ। ਸਾਡੀ ਇੱਛਾ ਮੁਤਾਬਕ ਸਾਨੂੰ ਲਗਭਗ 150 ਦੇ ਕਰੀਬ ਡੋਨੇਟਰ ਆਉਣ ਦੀ ਸੰਭਾਵਨਾ ਲੱਗਦੀ ਹੈ। ਇਸ ਵਿੱਚ ਸ਼ਹਿਰ ਵਾਸੀਆਂ ਦਾ ਤੇ HDFC bank ਦਾ ਪੂਰਨ ਸਹਿਯੋਗ ਹੈ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਗੌਰਵ ਗੋਇਲ ਜੀ, ਜਿਨ੍ਹਾਂ ਨੇ ਸਾਡੇ ਇਸ ਕੈਂਪ ਵਿੱਚ ਆਪਣੀ ਹਾਜ਼ਰੀ ਲਵਾ ਕੇ ਇਸ ਕੈਂਪ ਦੀ ਸ਼ੋਭਾ ਵਧਾਈ ਹੈ। ਧੰਨਵਾਦ ਜੀ।
ਕੀ ਨਾਮ ਹੈ ਜੀ?
ਸੰਜੀਵ ਕੁਮਾਰ ਰੋਡਾ।
ਸੰਜੀਵ ਜੀ, ਅੱਜ ਦਾ ਕੀ ਪ੍ਰੋਗਰਾਮ?
ਅੱਜ ਦਾ ਜੀ ਖੂਨਦਾਨ ਕੈਂਪ ਲੱਗਿਆ ਹੋਇਆ ਜਿਹੜਾ ਬੇਸਹਾਰਾ ਜੀਵ ਜੰਤੂ ਵੈਲਫੇਅਰ ਸੇਵਾ ਸੁਸਾਇਟੀ ਵੱਲੋਂ, ਇਹ ਬੜੀ ਸ਼ਲਾਘਾਯੋਗ ਕਦਮ ਹੈ। ਹਰ ਹਫਤੇ ਫ੍ਰੀ ਇਹ ਕੈਂਪ ਲਗਾ ਰਹੇ ਨੇ, ਫ੍ਰੀ ਮੈਡੀਸਨ ਦੇ ਰਹੇ ਨੇ, ਜਿਹੜਾ ਬਹੁਤ ਔਖਾ ਹੈ। ਪਰ ਅੱਜ ਬਲੱਡ ਕੈਂਪ ਲਾਇਆ ਜਿਹੜਾ ਮੈਗਾ ਕੈਂਪ ਹੈ, ਬੜਾ ਹੀ ਸ਼ਲਾਘਾਯੋਗ ਕਦਮ ਹੈ। ਕੈਂਪ ਖੂਨਦਾਨ ਇੱਕ ਉਹ ਚੀਜ਼ ਹੁੰਦੀ ਹੈ, ਦੇਣ ਵਾਲੇ ਦਾ ਤਾਂ ਜੇਬ ਦੇ ਵਿੱਚੋਂ ਕੁਝ ਨਹੀਂ ਜਾਂਦਾ, ਪਰ ਜਿਹਨੂੰ ਮਿਲਦਾ ਉਹਦੀ ਜ਼ਿੰਦਗੀ ਬਚ ਜਾਂਦੀ ਹੈ। ਬੜਾ ਹੀ ਸ਼ਲਾਘਾਯੋਗ ਕਦਮ ਹੈ। ਮੈਂ ਸੰਸਥਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੌਕੇ ਤੇ ਹਰ ਸਮੇਂ ਸਾਡਾ ਇਹ ਬੜਾ ਮਾਣ ਕਰਦੇ ਨੇ, ਬੜਾ ਸਹਿਯੋਗ ਦਿੰਦੇ ਨੇ। ਸ਼੍ਰੀ ਅਸ਼ੋਕ ਜੀ, ਰਕੇਸ਼ ਜੀ ਤੇ ਹੋਰ ਵੀ ਸਾਰੇ ਇਹਨਾਂ ਦੇ ਮੈਂਬਰ ਨੇ, ਰਿੰਕੂ ਜੀ, ਜਿੰਨਾ ਵੀ ਇਹਨਾਂ ਦਾ ਮੈਂ ਧੰਨਵਾਦ ਕਰਾਂ ਉਨਾ ਹੀ ਚੰਗੀ ਗੱਲ ਹੈ, ਕਿਉਂਕਿ ਆਪਣੇ ਘਰ ਚਲਾਣੇ ਅੱਜ ਬੜੇ ਔਖੇ ਨੇ। ਹਰ ਹਫਤੇ ਕੈਂਪ ਲਾਉਣਾ, ਅੱਜ ਕੈਂਪ ਖਤਮ ਹੁੰਦਾ ਹੈ ਤਾਂ ਕੱਲ ਤੋਂ ਅਗਲੇ ਕੈਂਪ ਦੀ ਤਿਆਰੀ ਸ਼ੁਰੂ ਕਰਨੀ ਪੈਂਦੀ ਹੈ, ਤਾਂ ਹੀ ਇਹ ਹਰ ਹਫਤੇ ਕੈਂਪ ਚੱਲਦੇ ਨੇ। ਪਰਮਾਤਮਾ ਇਹਨਾਂ ਨੂੰ, ਸਾਰੇ ਮੈਂਬਰਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਤਾਂ ਕਿ ਇਹ ਕੰਮ ਲਗਾਤਾਰ ਜਾਰੀ ਰਹਿਣ।